ਸੱਜਣੋ, ਪਹਿਲਣ ਕੱਟੀ ਦੀ ਸਾਰੀ ਡਿਟੇਲ ਵੀਡੀਓ ਦੇ ਵਿੱਚ ਆਪਾਂ ਕਵਰ ਕੀਤੀ ਆ ਤੇ ਗਾਵਾਂ ਵਰਗੀ ਸੀਲ ਆ ਮਿੱਤਰੋ।
ਵੇਖੋ ਕੱਟੀ ਬਹੁਤ ਠੰਡੀ ਆ ਕੱਟੀ, ਪਹਿਲਣ ਕੱਟੀ ਇਸ ਤਰ੍ਹਾਂ ਕੋਈ ਬਹਿ ਨਹੀਂ ਦਿੰਦੀ, ਨਾ ਬੱਚਾ ਭਾਵੇਂ ਛੱਡੋ ਤੇ ਭਾਵੇਂ ਨਾ ਛੱਡੋ।
ਅਹ ਭਾਵਾਂ ਦੀ ਨਾ ਨਾ ਛੱਡੋ, ਭਾਵਾਂ
ਬਹੁਤ ਸੀਲ ਕਰਮਾਂ
ਇੱਥੇ
ਦੀ ਨਾ ਕਹਿੰਦੇ ਗਵਾਂਢੀਆਂ ਘਰੇ ਲਿਜਾ ਕੇ ਚੋ ਲਿਓ, ਚੈੱਕ ਕਰੋ।
ਦੀ,
ਜਿੱਥੇ ਮਰਜ਼ੀ ਇਧਰ ਵੇਖੋ, ਲੱਤ ਨਹੀਂ ਪੁੱਟਦੀ ਕੱਟੀ ਜਿੱਥੇ ਮਰਜ਼ੀ
ਚਾਰ ਹੀ ਬਹਿ ਗਏ ਆ ਵੀਡੀਓ 'ਚ ਬਾਈ ਹਰੀ ਤੇ
ਲੱਤ ਨਹੀਂ ਪੁੱਟਦੀ ਕਰਮ ਵਾਲੀਆਂ ਜਮਾ।
ਲੈ।
ਐ ਯਾਰ ਦੁੱਧ ਚਵਾਈ ਵੀ ਲੱਗੀ ਆ ਨਾ, ਕੀ ਕਹਿਣੇ, ਕੱਟੀ ਨੂੰ ਮੂੰਹੋਂ ਚੌਗੀ ਆ ਸੱਜਣੋ, ਧੱਕੇ ਮਾਰਨ ਵਾਲੀ ਗੱਲ ਹੀ ਆ।
ਹਾਂਜੀ ਹਾਂਜੀ, ਵੇਖੋ ਇਧਰ ਵੇਖੋ ਲੈ।
ਧੰਨਵਾਦ ਆ ਸੱਜਣੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ, ਐਡਰੈਸ ਇੱਕ ਵਾਰੀ ਜਿਹੜਾ ਸੱਜਣੋ ਉਹ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਜਿਹੜਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਸੱਜਣੋ। ਇਸ ਵੇਲੇ ਲਵ ਤੇ ਜਗਦੀਪ ਕੋਲੇ ਆ ਦੋ ਭਰਾ ਸੱਜਣੋ, ਵਪਾਰ ਲੈਣ ਦਾ ਕੰਮ ਆ ਤੇ ਰੂਟੀਨ 'ਚ ਹੀ ਪਸ਼ੂ ਆਉਂਦੇ ਆ ਤੇ ਕੋਸ਼ਿਸ਼ ਹੁੰਦੀ ਹੈ ਵੀਰ ਹਰੀ ਕਹਿੰਦੇ ਵੀ ਚੰਗਾ ਸਾਫ ਸੁਥਰਾ ਪਸ਼ੂ ਲਈਏ। ਤਿੰਨ ਐਨੀਮਲ ਆ ਸੱਜਣੋ, ਨੀਲੀ ਰਾਵੀ ਦੀ ਇੱਕ ਫੇਰ ਲੈ ਆਏ ਅੱਜ ਲੱਭ ਕੇ, ਇੱਕ ਤੁਹਾਨੂੰ ਦੋ ਦਿਨ ਪਹਿਲਾਂ ਹੀ ਇੱਕ ਝੋਟੀ ਨੀਲੀ ਰਾਵੀ ਦੀ ਤੀਜਾ ਸੂਆ ਮੈਂ ਇਹਨਾਂ ਵੀਰਾਂ ਕੋਲੇ ਵਿਖਾਈ ਸੀ, ਬੜੀ ਡਿਮਾਂਡ ਰਹੀ ਉਸ ਮੈਂਹ ਦੀ, ਕਿਆ ਬਾਤਾਂ ਸੀਗੀਆਂ। ਤੇ ਇਹ ਵੀ ਆਪਦੀ ਜਗ੍ਹਾ ਤੇ ਕਰਮਾਂ ਵਾਲੀ ਚੰਗੀ ਮੈਂਹ ਆ ਸੱਜਣੋ। ਤੇ ਇੱਕ ਅੱਗੇ ਹੋਰ ਸੂਣ ਵਾਲੀ ਮੈਂਹ ਤਿਆਰ ਖੜੀ ਆ ਲੋਡ ਤੇ, ਚੰਗਾ ਥਣ ਲੇਵਾ ਇਹਦਾ ਵੀ। ਤੇ ਜੇ ਕੱਦ ਦੀ ਗੱਲ ਕਰੀਏ, ਕੱਦ ਦਰਮਿਆਨਾ ਤੇ ਥੱਲਿਓਂ ਸਫਾਈਆਂ ਸਫੂਈਆਂ ਚੈੱਕ ਕਰਿਓ, ਬਹੁਤ ਟੌਪ ਦੀਆਂ। ਸੂਈ ਝੋਟੀ ਤੋਂ ਸ਼ੁਰੂ ਕਰਾਂਗੇ ਸੱਜਣੋ ਤੇ ਰਿਕਵੈਸਟ ਬੇਨਤੀ ਰਹੂਗੀ ਕਿ ਕੋਈ ਵੀ ਪਸ਼ੂ ਖਰੀਦਣਾ ਆਪਣੀ ਤਸੱਲੀ ਨਾਲ ਖਰੀਦਦਾਰੀ ਕਰਿਓ ਤੇ ਇੱਕ ਰਿਕਵੈਸਟ ਬੇਨਤੀ ਇਹ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਆ ਜਿਹੜਾ ਉਹ ਵੀ ਆਲ ਤੇ ਸੈੱਟ ਕਰ ਲਿਓ। ਗੱਬਣ ਮੈਂਹ ਸੱਜਣੋ, ਚੰਗਾ ਵਜੂਦ ਵਜਨ ਢਾਂਚਾ ਚੰਗਾ, ਨੀਲੀ ਰਾਵੀ ਦੀ, ਕਿਹੜਾ ਸੂਆ ਸੂੰਦੀ ਆ ਡਿਟੇਲ ਲੈਨੇ ਆਪਾਂ। ਤੇ ਪਲੂਣ ਸੂਈ ਝੋਟੀ ਮੂੰਹੋਂ ਚੌਗੀ ਦੱਸਦੇ ਆ ਸੱਜਣੋ ਇਹ, ਤੇ ਮਗਰ ਵੀ ਆਈਡੀਆ ਮੇਰਾ ਕੀ ਕੱਟੀ ਆ, ਬਹੁਤ ਟੌਪ ਦੀ ਝੋਟੀ ਆ, ਚੰਗਾ ਦੁੱਧ ਆ। ਆਜੋ ਕਰੀਏ ਗੱਲਬਾਤ, ਲਈਏ ਜਾਣਕਾਰੀ, ਵਧੀਏ ਅੱਗੇ। ਲਵ ਤੇ ਜਗਦੀਪ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਵੀਰਾਂ ਭਰਾਵਾਂ ਨੂੰ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ,
ਜਿੰਨੇ ਵੀ ਤੁਹਾਨੂੰ ਪਿਆਰ ਕਰਦੇ ਆ Sandhu Dairy Farm ਤੇ ਸਾਰੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, welcome.
ਹੋਰ ਜਗਦੀਪ ਕਿਵੇਂ ਆ?
ਵਧੀਆ, ਕਿਰਪਾ ਮਾਲਕ ਗੁਰੂ ਰਾਮਦਾਸ ਦੀ, ਚੜ੍ਹਦੀ ਕਲਾ, ਚੜ੍ਹਦੀ ਕਲਾ, ਕਿਰਪਾ ਮਾਲਕ।
ਚੜ੍ਹਦੀ ਕਲਾ। ਅੱਜ ਤਾਂ ਚੰਦਰਿਆ ਪਰਨਾ ਜਾਂ ਬੰਨ ਕੇ ਗੋਲ ਆ ਗਿਆ ਤੇ ਫੇਰ ਕਰੇਗਾ ਕਹਿ ਰਿਹਾ। ਓਕੇ ਆ ਨਾ
ਓਕੇ ਓਕੇ।
ਓਕੇ, ਹੋਰ ਵਧੀਆ ਮਹਾਰਾਜ।
ਲਵ? ਹੋਰ ਚੜ੍ਹਦੀ ਕਲਾ?
ਅੱਜ ਜਿੰਨੀਆਂ ਡਿਮਾਂਡਾਂ ਸੀ ਨਾ, ਉਹ ਵੀਰਾਂ ਦੇ ਫੋਨ ਆਏ ਵੀ ਸੂਈ ਝੋਟੀ ਲੈਣੀ ਪਹਿਲਾਂ, ਪਲੂਣ ਲੱਭ ਕੇ ਦੋ।
ਹਾਂ ਹਾਂ,
ਇੱਕ ਪਲੂਣ ਲਿਆਂਦੀ ਆ, ਤੇ ਇੱਕ ਨੀਲੀ ਦੀ ਲਿਆਂਦੀ ਆ, ਇੱਕ ਦੋ ਕੁ ਭੈਣਾਂ ਦੇ
ਹੀਰਾ ਲਿਆਂਦਾ ਵੀ ਰੰਗ ਲੱਭ ਗਈ।
ਵੀ ਮੈਕਸ ਮਾਲ ਲਿਆਂਦਾ ਵੀ ਅੱਜ ਐ ਕਿਸੇ ਨੂੰ ਨਾਰਾਜ਼ ਨਹੀਂ ਕਰਨਾ।
ਫੋਨ। ਹਾਂਜੀ ਹਾਂਜੀ, ਦੋ ਕੁ ਨਾ ਭੈਣਾਂ ਦੇ ਫੋਨ ਆਏ ਸੀ ਵੀ ਮਤਲਬ ਕਿ ਮੀਡੀਅਮ ਕੱਦ ਦੀ ਮੱਝ ਲੱਭ ਕੇ ਦੋ।
ਨਾਰਾਜ਼ ਨਹੀਂ ਕਰਨਾ ਕਿਸੇ ਨੂੰ।
ਹਾਂ, ਹੋਵੇ ਚੰਗੀ।
ਆਪ ਮੀਡੀਅਮ ਕੱਦ ਦੀ ਵੀ ਲਿਆਂਦੀ, ਬਹੁਤ ਚੰਗੀ ਮੈਂ ਥੱਲੇ ਸਫਾਈ ਸਫਾਈ ਬੜੀ।
ਠੀਕ ਹੈ, ਪਾ ਜਾਏ।
ਭਾਅ ਵੀ ਬਿਲਕੁਲ ਜਾਇਜ਼।
ਤੇ ਜਗਦੀਪ ਆਪਣਾ ਐਡਰੈਸ ਵੀ ਦੱਸ ਦਈਏ।
ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਤੇ ਨਾਮ ਮੇਰਾ ਜਗਦੀਪ ਸਿੰਘ, ਸਾਨੂੰ ਸਰਦਾਰ ਸਰਬਜੀਤ ਸਿੰਘ ਤੇ ਫੋਨ ਨੰਬਰ ਆਪਣਾ ਬਾਹਠ ਅੱਠ ਬੱਤੀ ਜ਼ੀਰੋ ਨੌਂ ਤਿੰਨ ਸੱਤ ਨੌਂ ਚਾਰ ਉਨਾਸੀ ਪੰਜ ਬਾਹਠ।
ਲਓ ਵੀ ਸੱਜਣੋ, ਬਾਕੀ ਨੰਬਰ ਸਕਰੀਨ ਤੇ ਵੀ ਚੱਲਦੇ ਰਹਿਣਗੇ। ਤੇ ਇਹ ਝੋਟੀ ਦੀ ਕੀ ਡਿਟੇਲ ਆ?
ਇਹ ਝੋਟੀ ਪਲੂਣ ਸੂਈ ਆ,
ਪਹਿਲਾਂ ਇਹ ਸੂਆ ਚਾਰ ਦੰਦ ਆ ਕੱਟੀ, ਇਹ
ਪਲੂਣ ਸੂਈ ਆ ਤੇ ਮੂੰਹੋਂ ਚਾਰ ਦੰਦ ਆ।
ਚੌਗੀ ਮੂੰਹ ਮੂੰਹ ਚੌਗੀ।
ਚਾਰ ਦੰਦ ਕੱਟੀ ਆ ਤੇ
ਤੇ ਲਵ ਕਿੰਨੇ ਦਿਨਾਂ ਦੀ ਸੂਈ ਤੇ ਕਿੰਨੇ ਦੁੱਧ ਤੇ ਆ ਗਈ ਵੀਰੇ?
ਇਹਨੂੰ ਹਫਤਾ ਹੋ ਗਿਆ ਮੰਨ ਕੇ ਚਲੋ ਸੂਈ ਨੂੰ, ਤੇ ਮਗਰ ਕੱਟੀ ਵੀ ਬਹੁਤ ਚੰਗੀ ਆ। ਜਿੰਨਾ ਬੰਦਿਆਂ ਤੋਂ ਲਈ ਸਾਰਾ ਦੁੱਧ ਕੱਟੀ ਨੂੰ ਛੱਡਦੇ ਰਹੇ ਹੋ। ਤੇ
ਲਓ ਵੀ ਸੱਜਣੋ, ਇੱਕ ਹਫ਼ਤਾ ਹੋ ਗਿਆ ਸੂਈ ਨੂੰ ਤੇ ਹੁਣ ਦੁੱਧ ਕਿੰਨਾ ਇਹਦੇ ਕੋਲ ਜਿਹੜਾ ਭਾਂਡੇ 'ਚ?
ਹਾਂਜੀ ਹਾਂਜੀ, ਹਫਤਾ ਹੋ ਗਿਆ। ਇਹ ਵੀਰੇ ਆਪਾਂ ਬਾਰਾਂ ਕਿਲੋ ਦੁੱਧ ਚੋ ਕੇ ਲਿਆਂਦੀ ਉਹਨਾਂ ਦੇ ਘਰੋਂ, ਤੇ ਮੰਨ ਕੇ ਚਲੋ ਕਿ ਓਪਰੇ ਥਾਂ ਤੇ ਆਣ ਕੇ ਕਿਲੋ ਖੰਡ ਘਟ ਸਕਦੀ ਆ।
ਓਕੇ, ਠੀਕ ਆ।
ਆਪਾਂ ਦਸ ਲੀਟਰਾਂ ਦਾ ਠੰਡਾ ਦੁੱਧ, ਕੋਈ
ਦਸ ਲੀਟਰਾਂ ਦੀ ਆਪਣੇ ਘਰੋਂ ਕੋਈ ਲੀਟਰ ਮਾਰ ਕੇ ਲੈ ਜੇ ਇੱਥੇ।
ਦਸ ਐ ਠੰਡਾ ਯਾਰ, ਜਿਹੜਾ ਮਰਜੀ ਭੈਣ
ਕੰਡੇ ਜੋ ਕੇ ਲੈ ਜੇ ਵੀਰ ਭਰਾ,
ਠੰਡਾ ਦੁੱਧ ਆ,
ਭਰਾ ਤੁਰਿਆ ਆਵੇ,
ਠੰਡਾ ਦਸ ਲੀਟਰ
ਜਿਹੜਾ ਮਰਜ਼ੀ ਵੀਰ ਕੋਈ ਆਪਦਾ ਕੋਈ ਕੰਡਾ ਨਾਲ ਲਿਆਵੇ।
ਮਗਰ ਵੀ ਕੱਟੀ।
ਮਗਰ ਕੱਟੀ ਬਹੁਤ ਚੰਗੀ,
ਮਗਰ ਕੱਟੀ,
ਜਗਦੀਪ ਖੋਲ ਇਹਨੂੰ ਵੀਰੇ, ਤੋਰ ਚੈੱਕ ਕਰਾਈਏ। ਲਓ ਵੀ ਸੱਜਣੋ, ਤੋਰ ਚੈੱਕ ਕਰ ਲਓ, ਇੱਕ ਤੋਂ ਦੋ ਬਾਨੀਆਂ, ਕਿਉਂਕਿ ਮਗਰ ਇਹਦੇ ਕੱਟੀ ਬਹੁਤ ਚੰਗੀ ਆ। ਤੇ ਦੁੱਧ ਛੱਡਿਓ।
ਬਿਲਕੁਲ ਨਿੱਕੀ ਸਿੰਗੀ ਦੀ ਕਰਮ ਵਾਲੀ,
ਹਾਂ, ਸਿੰਗ ਵੀ ਚੰਗਾ ਝੋਟੀ ਦਾ ਮਿੱਤਰੋ, ਤੇ ਕੱਦ ਕਾਠ, ਵਜਨ ਵਜੂਦ, ਪਿੱਠ ਪੁੜਾ, ਲੇਵੇ ਦੀ ਬਰੀਕੀ ਨਾ ਚੰਗੀ ਆ।
ਲੇਵਾ ਬਹੁਤ ਨਿੱਗਰ ਇਹਦਾ, ਨਿੱਗਰ ਲੇਵੇ ਦੀ ਆ, ਐਵੇਂ ਕੋਈ ਹੈ ਨਹੀਂ।
ਹਾਂ, ਠੋਸ ਆ ਸੱਜਣੋ। ਹਾਂ, ਬਹੁਤ ਟੌਪ ਦੀ ਆ ਸੱਜਣੋ। ਮਾੜੀ ਜੀ ਲੰਮੀ ਲੈ ਚੱਲ ਜੱਟਾ। ਹਾਂ, ਕਰਾ ਦੇ ਤਸੱਲੀ ਇਹਦੀ, ਕਿਉਂਕਿ ਇਹ ਸੂਈ ਝੋਟੀ ਆਪਣੀ ਸਟਾਰਟ। ਥਣ ਬਹੁਤ ਕੰਮ ਦਾ ਮਿੱਤਰੋ, ਚੋਣ ਲੱਗਾ ਹੋਊਗਾ ਇੱਕ ਨੰਬਰ।
ਫਿਰ ਚਵਾਈ ਬਹੁਤ ਚੰਗੀ ਲੱਗੀ ਇਹਨੂੰ।
ਮੋੜ ਲਿਆ, ਚੋਣ ਲੱਗਾ ਹੋਊਗਾ ਇੱਕ ਨੰਬਰ। ਇੱਥੇ ਛਾਂ ਛੂਆਂ ਤੁਹਾਡੀ ਤਾਂ ਤਸੱਲੀ ਕਰਾਈ ਆ, ਨੇੜਿਓਂ ਫੜੀ। ਹਾਂ,
ਕਿੱਲੇ ਵਰਗੇ ਥਣ ਲੱਗੇ ਕਰਮਾਂ ਨਾਲ ਚੋਂ।
ਆ ਥਣ ਲੱਗੇ ਆ ਬਾਈ ਕਹਿੰਦਾ ਚਾਰਾਂ ਗੁੱਠਾਂ ਦੇ ਪੀੜ੍ਹੀ ਦੇ ਪਾਵਿਆਂ ਵਾਂਗੂ। ਵੇਖੋ ਕਿਆ ਬਾਤ ਆ। ਅੱਜ ਜਗਦੀਪ ਸੁਣਾਉਂਦਾ ਤੁਹਾਨੂੰ ਖਰੀਆਂ ਖਰੀਆਂ ਮਿੱਤਰੋ।
ਮੈਂ ਕਹਿੰਦਾ ਥਣ ਬਹੁਤ ਚੰਗਾ ਤੇ ਫਿਰ ਚਵਾ ਬੜਾ ਚੰਗਾ ਲੱਗਾ ਕੱਟੀ ਨੂੰ,
ਮਗਰ
ਬਰੀਕੀ ਬੜੀ ਝੋਟੀ ਕਰਮ ਵਾਲੀ, ਐ ਬੂਥੀ ਵੇਖ
ਬਰੀਕੀ ਬਹੁਤ ਜ਼ਿਆਦੀ ਹੈ।
ਠੀਕ ਹੈ, ਠੀਕ ਠੀਕ।
ਐ ਕਰਮ ਵਾਲੀ ਬਰੀਕੀ ਜੇ,
ਲਓ ਵੀ ਬੰਨ ਕੇ ਤੇ ਇਹਨੂੰ ਆਪਾਂ ਬੱਚਾ ਲਾਉਣਾ ਨਾ, ਵਿਖਾ ਦਈਏ।
ਬੱਚਾ ਲਾ ਕੇ ਵਿਖਾ ਦਈਏ ਆਪਾਂ।
ਪਹਿਲਣ ਕੱਟੀ ਆ, ਕਿਉਂਕਿ ਅਗਲੇ ਦੇ ਨਾ ਥੋੜਾ ਜਿਹਾ ਪਹਿਲਣ ਝੋਟੀ ਦੇ ਅਗਲੇ ਨੂੰ ਐ ਹੁੰਦਾ ਵੀ ਔਲ ਊਲ ਨਾ ਕਰਦੀ ਹੋਵੇ ਜਾਂ ਬੱਚੇ ਦੇ ਸਹਿਮਤ ਆ ਕਿ ਨਹੀਂ।
ਠੰਡੀ ਬਹੁਤ ਬੱਚੇ ਦਾ ਤੇ ਬਹੁਤ ਜ਼ਿਆਦਾ ਕਰਦੀ ਇਹਦੇ। ਬਸ ਬਸ ਆਪਾਂ ਨਾ
ਇਹ ਕਰਾਓ ਤਸੱਲੀ। ਵੇਖੋ ਸੱਜਣੋ, ਕਿੱਲੇ ਠੋਕੀ ਬੈਠੀ ਆ ਕਰਮਾਂ ਵਾਲੀ।
ਠੰਡੀ ਸੀ ਲੋੜੀ ਕਰਮ ਵਾਲੀ, ਜਦੋਂ ਮਰਜ਼ੀ ਥਾਪੀ ਮਾਰ ਕੇ ਬੱਚਾ ਛੱਡੋ।
ਅੱਛਾ, ਤੇ ਸਵੇਰ ਦਾ ਟਾਈਮ ਆ ਸੱਜਣੋ ਵੀਡੀਓ ਦਾ, ਇਹ ਨੋਟ ਕਰ ਲਿਓ।
ਟਾਈਮ ਦਿਖਾ ਦਈਏ,
ਹਾਂ ਬਾ ਕੋਈ ਨਹੀਂ, ਦਿਖਾਇਆ ਹੀ ਆ, ਦਸ ਵਜਣ ਵਾਲੇ ਆ, ਰਹਿ ਗਏ ਦਸ ਮਿੰਟ। ਇੰਨਾ ਕੀ ਆ ਨਾ? ਹਾਂ, ਬਸ ਅੱਠ ਮਿੰਟ ਰਹਿ ਗਏ। ਓਕੇ।
ਛੇਆਂ ਸੱਤਾਂ ਦਿਨਾਂ ਦਾ ਬੱਚਾ ਤੇ ਐਂ ਲੱਗਦਾ ਜਿਵੇਂ ਵੀਹਾਂ ਦਿਨਾਂ ਇੰਨੀ ਵੀ ਦੁੱਧ ਛੱਡ ਛੱਡ ਪਾ ਲਿਆ ਉਹਨਾਂ ਨੇ।
ਨੌ ਬਵੰਜਾ ਗਏ।
ਕੱਟੀ ਵੀ ਚੰਗੇ ਟੀਕੇ ਦੀ ਆ ਹਨਾ।
ਹਾਂਜੀ ਹਾਂਜੀ, ਉਹਨਾਂ ਕੱਟੀ ਨੂੰ ਦੁੱਧ ਬੜਾ ਛੱਡਿਆ, ਬੜੇ ਮਤਲਬ ਕਿ ਪਿਆਰ ਨਾਲ ਉਹਨਾਂ ਸਾਂਭੀ ਹੈਗੇ।
ਹਾਂ, ਚੰਗੇ ਟੀਕੇ ਦੀ
ਤੇ ਆਪਾਂ ਨਾਲ ਨਾਲ ਝੋਟੀ ਵਿਖਾਈ ਵੀ ਜਾਣੀ। ਤੇ ਰੇਟ ਇਹਦਾ ਕੀ ਰਹੂਗਾ ਜੱਟੋ?
ਰੇਟ ਤੇ ਸ਼ਾਹ ਵੇਖ ਲਓ, ਇਹੋ ਜਿਹੀਆਂ ਝੋਟੀਆਂ ਇੱਕ ਪੰਦਰਾਂ ਵਾਲੀਆਂ ਮਤਲਬ ਕਿ ਆਮ ਹੀ ਵਿਕਣ ਦੀਆਂ, ਜਾਇਜ਼
ਇੱਥੇ ਲਾਗੇ ਵੀ ਹੈਗੇ ਦੋ ਤਿੰਨ ਹੋਰ ਹੀ ਅਗਲੇ ਬੰਨੇ, ਉਹਨਾਂ ਤੋਂ ਪਤਾ ਕਰ ਲਈ
ਠੀਕ ਹੈ ਜੀ।
ਬਿਲਕੁਲ।
ਅੰਦਰ ਜਾ
ਹਾਂਜੀ, ਆਪਾਂ ਕਿੰਨੇ ਦੀ ਦਈਏ
ਉਧਰ
ਆਪਾਂ ਇੱਕ ਦਸ ਦੀ ਦੇ ਦਾਂਗੇ।
ਜਗਦੀਪ?
ਉਹ ਚੋਂ ਮਾਨਤਾਨ ਕਰਾਂਗੇ ਵੀਰਾ ਭਰਾਵਾਂ ਦੂਰੋਂ ਆਇਆਂ ਦਾ।
ਹੈਂ, ਇੱਕ ਦਸ ਚੋਂ?
ਹਾਂ ਨਾ ਇੱਕ, ਹਾਂ ਨਾ ਇੱਕ ਪੰਜ ਦੀ ਦੇ ਦੇਗੀ।
ਹਾਏ, ਇਕੱਠਾ ਹੀ?
ਜਾਨ ਜਾਵੇ ਉੜਦੀ ਕਰਮ ਵਾਲੀ,
ਪੰਜ ਹਜ਼ਾਰ ਇਕੱਠਾ ਹੀ ਸੁੱਟਿਆ, ਮੈਨੂੰ ਵੀ ਨਹੀਂ ਪੁੱਛਿਆ ਮੁੰਡੇ ਨੇ।
ਅੱਛਾ,
ਜਾਵੇ ਉੜਦੀ ਕਰਮ ਵਾਲੀ।
ਹਾਂ, ਕੋਈ ਸਲਾਹ ਨਹੀਂ ਨਾ, ਇੱਕ ਪੰਜ ਦੀ ਦੇਵਾਂਗੇ ਤੇ ਮਾਨਤਾ ਨਾ ਹੋ ਜੂ ਹੋ ਜੂ ਛੋਟ ਛੱਪਾ ਕਰਾਂਗੇ ਮਾਨਤਾ ਨਾ।
ਹੁਣ ਪੁੱਛ ਲਈਏ ਤੈਨੂੰ, ਉਹਦੇ ਚ ਛੋਟ ਛੱਪਾ ਹੋ ਜੂ? ਕਿਉਂ ਜਗਦੀਪ?
ਛੋਟ ਛੱਪਾ ਜ਼ਰੂਰ ਕਰਾਂਗੇ ਦੂਰੋਂ ਆਇਆ ਵੀਰਾਂ ਭਰਾਵਾਂ ਥੋੜਾ ਬਹੁਤ।
ਤੇ ਮਤਲਬ ਕਿ ਕੱਟੀ ਇੰਨੇ ਦੀ ਕਹਿੰਦੇ ਦੇਣੀ ਨਹੀਂ ਆ। ਕੱਦ ਵੇਖੋ, ਕੱਦ ਕਾਠ ਵੇਖੋ, ਕੱਟੀ ਦਾ ਪੁੱਠਾ ਵੇਖੋ ਕਿੱਡਾ ਚੰਗਾ ਲੱਗਾ, ਬੜੀ ਚੰਗੀ।
ਹਾਂ, ਨਹੀਂ ਕੱਟੀ ਬਹੁਤ ਚੰਗੀ, ਆਉਂਦੇ ਸੂਏ ਨੂੰ ਬਹੁਤ ਟੌਪ ਦੀ ਮੈਂ ਤਿਆਰ ਹੋ ਜੂਗੀ, ਹੈਨਾ?
ਮੈਂ ਫਿਰ ਖਾਣ ਵੇਖੋ ਐ ਚਾਰੇ ਨੁੱਕਰਾਂ 'ਚ ਲੱਗੇ ਆ।
ਨਹੀਂ ਹੱਥ ਧਰਾ ਕੋਈ ਨਹੀਂ ਹੈਗਾ, ਓਕੇ ਰਿਪੋਰਟ ਆ ਕਰਮਾਂ ਵਾਲੀ।
ਹਾਂਜੀ ਹਾਂਜੀ, ਬਹੁਤ ਚੰਗੀ ਕੱਟੀ ਆ।
ਆਵੇ ਕਰਮ ਵਾਲੀ ਮਿੰਟੇ ਥਾਣਾ ਜਾ ਗਈ।
ਤੇ ਇੱਕ ਆਪਣੀ ਹੋਰ ਗਰੰਟੀ ਹੋਊਗੀ, ਕੱਟੀ ਛੱਡਦੇ ਆ ਸਾਰੀ ਮੈਂ ਉਸੇ ਵੇਲੇ ਪਸਮ ਪਊਗੀ।
ਹਾਂ ਹਾਂਜੀ, ਇਹ ਉਹੀ ਪਸ਼ੂ ਜ਼ਿਆਦਾ ਦੁੱਧ ਨੂੰ ਖਰਾ ਹੁੰਦਾ ਜਿਹੜਾ ਨਾਲ ਦੀ ਨਾਲ ਹੀ ਕਿੱਲੇ ਠੋਕ ਦੇਵੇ।
ਹਾਂਜੀ ਹਾਂਜੀ, ਇਹ ਆਹ ਵੇਖੋ, ਵੇਖੋ ਇੱਧਰ, ਕੱਟੀ ਛੱਡਦੇ ਆ ਸਾਰੀ ਮੈਂ ਕਿੱਲੇ ਠੋਕ ਦੂਗੀ।
ਕਿਆ ਬਾਤ, ਲੇਵਾ ਬਹੁਤ ਚੰਗਾ ਸੱਜਣੋ ਝੋਟੀ ਦੇ ਕੋਲੇ, ਕੋਈ ਸ਼ੱਕ ਨਹੀਂ। ਤੇ ਇੱਕ ਪੰਜ ਚੋਂ ਮਾਨਤਨ ਹੋਣਾ ਆਪਣਾ, ਇਹ ਸੋਚ ਲਿਓ।
ਹਾਂਜੀ ਹਾਂਜੀ, ਕਰਾਂਗੇ।
ਤੇ ਕੱਟੀ ਦੇ ਮਗਰ ਹੀ ਕੱਟੀ ਇੱਕ ਟੌਪ ਦੀ ਹੋਰ ਆ।
ਦੋ ਆ ਗਏ, ਇੱਕ ਦੀਆਂ ਦੋ ਜਾਣੀਆਂ।
ਹਾਂ, ਬਾਪੂ ਵੀ ਆ ਗਿਆ ਲਾ ਕੇ ਕਾਲੀਆਂ ਐਨਕਾਂ ਸਾਡਾ, ਤੇ ਕਢਾਊਗਾ ਉਹ ਵੀ ਚੰਗਿਆੜੇ। ਲਓ ਵੀ ਸੱਜਣੋ, ਚਵਾਈ ਕਰ ਲਓ ਚੈੱਕ ਅਗਲੇ ਥਾਣਾ ਦੀ। ਚਵਾਈ ਵੀ ਬਹੁਤ ਚੰਗੀ ਆ ਲਾਵਾ,
ਬਹੁਤ ਬਹੁਤ ਚੰਗੀ ਐ।
ਬਹੁਤ ਚੰਗੀ ਚਵਾਈ ਲੱਗੀ, ਪੋਲੀ ਰੂੰ ਵਰਗੂ।
ਕਿਆ ਬਾਤ ਆ, ਜਿਵੇਂ ਪਹਿਲਣ ਕੱਟੀ ਆ ਹਨਾ।
ਹਾਂ, ਨੀਂਦ ਆਉਂਦੀ ਚੋਣ ਲੱਗਿਆ ਕਰਮਾਂ ਨੂੰ ਉਹਦੇ।
ਹਾਂਜੀ ਹਾਂਜੀ, ਚੋਂਦੇ ਐ ਨੀਂਦਰ ਆਂਦੀ ਇਹਦੇ।
ਅੱਛਾ, ਜਿਵੇਂ ਆਂਦੇ ਹੁੰਦੇ ਤੁਹਾਡੇ ਏਰੀਏ 'ਚ ਵੀ ਚੰਗੀ ਮੈਂਹ ਦੀ ਚਵਾਈ ਹੋਵੇ ਤਾਂ ਨੀਂਦ ਆਉਣ ਲੱਗ ਜਾਂਦੀ ਆ।
ਹਾਂ,
ਹਾਂਜੀ ਹਾਂਜੀ।
ਮਗਰਲਿਆਂ ਦੀਆਂ ਹੀ ਮਾਰਦੇ ਬਾਈ। ਕਿਆ ਬਾਤ ਆ, ਮਗਰਲਿਆਂ ਦੀ ਉਦੋਂ ਵੀ ਕਹਿਰ ਆ।
ਕਰਮ ਵਾਲੀ ਕਿਤੇ ਪੈਰ ਨਹੀਂ ਐ ਪੁੱਟਦੀ, ਐ ਲੱਤਾਂ ਕਰਕੇ ਖਲੋ ਜਾਂਦੀ।
ਬਹੁਤ ਚੰਗੀ ਝੋਟੀ। ਬਸ ਲਵ ਲਓ ਵੀ ਸੱਜਣੋ, ਇੱਕ ਪੰਜ ਚੋਂ ਇਹਦੇ ਤੇ ਮਾਨਤਾਨ ਹੋਣਾ। ਤੇ ਜਗਦੀਪ, ਆ ਆ ਮੈਂ ਆਪਣੀ ਕੀ ਸਮਾਂ ਕਿੰਨੇ?
ਆਹ ਵੇਖੋ ਇੱਧਰ ਇੱਕ ਧਾਰ ਕਿੱਡੀ ਕਿੱਡੀ
ਇਹ ਗੱਭਣ ਆ ਵੀਰ ਜੀ।
ਓਕੇ ਓਕੇ ਓਕੇ, ਬੇਫਿਕਰ ਹੋ ਕੇ ਆ ਜਾਓ ਸੱਜਣੋ।
ਮੋਟੀ ਪੈਂਦੀ ਹੈ।
ਬਹੁਤ
ਨੀਲੀ ਰਾਵੀ ਦੀ ਕਰਮ ਵਾਲੀ ਬਿੱਲੀ ਅੱਖ ਜਮਾਂ।
ਲੈ ਆਉਂਦੀ ਕਿ ਨਾ ਕੜਾਕ ਧਾਰ।
ਨੀਲੀ ਰਾਵੀ ਦੀ ਕਿਹੜਾ ਸੂਆ ਜਗਦੀਪ ਇਹ?
ਮਾਲਕਣ ਦੂਜਾ ਤੀਜੇ ਸੂਏ ਯਾਰ ਗਈ, ਤੀਜਾ ਸੂਆ ਸੋਹਣੀ
ਤੀਜਾ ਸੂਆ ਹਨਾ। ਤੇ ਦਿਨ ਕਿੰਨੇ ਲੈ ਜੂ ਜੱਟਾ?
ਵੇਖੋ ਕੱਟੀ ਦੇ ਥਾਣ
ਦੇਣ ਅਜੇ ਹਫਤਾ ਲੈ ਜਾਊਗੀ, ਹਫਤੇ ਦਸ ਦਿਨ ਆਰਾਮ ਨਾਲ ਖੜੂਗੀ।
ਲੈ ਜੂਗੀ ਹਫਤੇ ਤੋਂ ਦਸ ਦਿਨ ਹਨਾ। ਪਿਓਰ ਨੀਲੀ ਦੀ ਆ ਗਈ, ਪੈਰ
ਪਿਓਰ ਨੀਲੀ
ਪਿਓਰ ਨੀਲੀ ਦੀ, ਇਹਦੇ ਸਾਰੀਆਂ
ਪੂਰ ਸਾਰੇ ਹੀ ਬੱਗੇ ਆ
ਜਮੇ ਜਮੇ ਬੱਗੀ ਕਰਨੀ।
ਨਿਸ਼ਾਨੀਆਂ ਕਵਰ ਕਰਦੀ ਜੋ। ਆਹ ਵੇਖੋ ਇੱਧਰ ਵੇਖੋ, ਆਹ ਦੋ ਪਾਸੇ ਡੱਬ,
ਹਨਾ। ਹਾਂ, ਲੇਵੇ ਤੇ ਵੀ ਡੱਬ।
ਲੇਵੇ ਤੇ ਵੀ ਡੱਬ ਆ ਗਿਆ।
ਅਗਲੇ ਪਾਸੇ ਆਹ ਵੇਖੋ ਧੁੰਨ ਤੇ ਵੀ ਡੱਬ ਹੈਗਾ ਜੋ।
ਤੇ ਇਹਨੇ ਦੁੱਧ ਕਿੰਨਾ ਦਿੱਤਾ ਦੂਜੇ ਸੂਏ?
ਇਹਨੇ ਮਤਲਬ ਕਿ ਆਪਾਂ ਲਈਏ, ਮਤਲਬ ਕਿ ਜਨਾਨੀ ਤੋਂ ਲਈਏ ਮੱਝ, ਉਹਨਾਂ ਦੀ ਆਮ ਹੀ ਸੇਵਾ ਸੀ, ਆਮ ਸੇਵਾ ਤੇ ਇਹਨੇ ਉਹਨਾਂ ਘਰੇ ਚੌਦਾਂ ਕਿਲੋ ਦੁੱਧ ਦਿੱਤਾ ਵਾ।
ਠੀਕ ਆ, ਕਿਆ ਬਾਤ ਆ, ਚੰਗਾ ਦੁੱਧ ਦਿੱਤਾ ਕਰਮ ਵਾਲੀ ਨੇ।
ਹਾਂ,
ਦੁੱਧ ਤਾਂ ਬਹੁਤ ਨਿੱਘਰਿਆ, ਕੋਈ ਬੰਦਾ ਜਿਹੜਾ ਵੀ ਜਾਊਗਾ ਯਾਦ ਕਰੂਗਾ।
ਹਾਂ,
ਆਮ ਸੇਵਾ ਤੇ ਚੌਦਾਂ ਕਿਲੋ ਇਹਨੇ ਦੁੱਧ ਦਿੱਤਾ ਹੈ, ਮਤਲਬ ਕਿ ਜਨਾਨੀ ਦੀ ਸੇਵਾ ਤੇ ਪੰਦਰਾਂ
ਫਿਰ ਐਤਕੀ ਜੇ ਚੰਗੀ ਸਾਂਭਣ ਵਾਲਾ ਬੰਦਾ ਪੰਦਰਾਂ ਸੋਲਾਂ ਕਿਲੋ ਦੁੱਧ ਚੋ।
ਇਹ ਆਪਾਂ ਪੂਰਿਆਂ ਤੋਂ ਲਈ ਆ, ਅਸਲ ਪੂਰੇ ਰਵੇ ਦੀ।
ਸੋਲਾਂ ਕਿਲੋ ਦੁੱਧ।
ਅੱਛਾ, ਠੀਕ ਹੈ
ਹਾਂ,
ਹਾਂ, ਆਸਲ ਭੂਰਿਆਂ ਤੋਂ ਲਈ ਆਪਾਂ।
ਠੀਕ ਹੈ, ਓਕੇ।
ਤੇ ਨਿਸ਼ਾਨੀਆਂ ਬਿਲਕੁਲ
ਤੇ ਟਿੱਪਣ ਟੁੱਪਣ ਓਕੇ ਆ ਨਾ?
ਐ ਜਮਾ ਓਕੇ ਟਿੱਪਣ ਟੁੱਪਣ।
ਟਿੱਪਣ ਮੈਂ ਕਹਿੰਦਾ ਪੋਲੀ ਰੂ ਵਰਗੀ, ਨਿਸ਼ਾਨੀਆਂ ਪਰ ਸਾਰੀਆਂ ਕਵਰ ਕਰਦੀ ਨੀਲੀ ਦੀਆਂ
ਠੀਕ ਆ।
ਪੂਛ ਵੀ ਪੂਛ ਵੀ ਵਾਈਟ ਗੁੱਡਿਆਂ ਤਾਂ ਆਉਂਦੀ।
ਇਹ ਤੋਂ ਲੈ ਜੜ ਤੱਕ।
ਹਾਂ, ਲੇਵਾ ਵੀ ਚੰਗਾ ਤਿਆਰ ਕਰਦੀ ਹੋਊਗੀ
ਬਹੁਤ
ਲੇਵਾ ਚੰਗਾ
ਮੈਂ।
ਚੰਗਾ। ਵੇਖੋ ਇੱਧਰ ਹੁਣ ਇਹ ਕਿੰਨਾ ਕਰੀ ਫਿਰਦੀ ਹੈ, ਪੱਚੀ
ਕਰਮਾਂ ਤਿਆਰ ਹੈ, ਢਿੱਲਾਂ ਕਿੰਨੀਆਂ ਕਰਮਾਂ ਨੂੰ।
ਹਾਂ, ਪੱਚੀ ਨੂੰ ਦਿਨ ਪੂਰੇ ਆ,
ਤਰੀਕ ਨੂੰ ਦਿਨ ਪੂਰੇ ਆ।
ਹਾਂਜੀ,
ਹਾਂਜੀ ਹਾਂਜੀ ਹਾਂਜੀ, ਨੌ ਦਿਨ ਪਏ ਆ।
ਅੱਜ ਸੋਲਾਂ ਤਰੀਕ ਆ, ਨੌ ਦਿਨ ਪਏ, ਦਸ ਦਿਨ ਹਜੇ ਤੇ ਕੱਢ ਜੂਗੀ।
ਕੋਈ ਵੀਰ ਭਰਾ ਸੇਵਾ ਵਾਲਾ ਖੜੇ ਨਾ, ਚੌਦਾਂ ਲੀਟਰ ਆਰਾਮ ਨਾਲ ਕੱਢ ਜਾਊ।
ਇਹਦੀ ਤੋਰ ਕਰਾਇਓ ਚੈੱਕ।
ਪਿਓਰ ਨੀਲੀ ਆ।
ਲਓ ਵੀ ਸੱਜਣੋ,
ਨੀਲੀ ਗੁਲਾਬੀ ਅੱਖ ਫਿਰ ਇੱਧਰ ਵੇਖੋ, ਅੱਖ ਵੇਖੋ ਗੁਲਾਬੀ,
ਤੋਰ ਕਰੋ ਚੈੱਕ, ਨੇੜ ਤੋਂ ਤੁਹਾਡੀ ਤਸੱਲੀ ਕਰਾਵਾਂਗੇ।
ਟੇਢਾ ਚੀਰ ਕਰਮ ਵਾਲੀ ਨੂੰ ਐ ਲੱਗਾ।
ਹਾਂ, ਟੇਢਾ ਕੱਟ ਦੱਸਦਾ ਜਗਦੀਪ ਅੱਜ। ਨਹੀਂ ਠੀਕ ਆ, ਵੇਖੋ ਸੱਜਣੋ।
ਕਰਮ ਵਾਲੀ ਤੁਰਦੀ ਭਲਵਾਨ ਵਾਂਗੂ ਐ।
ਹਾਂ, ਕਿਉਂ ਵਾਕਿਆ ਹੀ ਓਕੇ ਰਿਪੋਰਟ ਆ ਮਿੱਤਰੋ। ਮੱਝ ਸੀਲ ਬਹੁਤ ਆ, ਵੇਖੋ ਜਿੱਧਰ ਨੂੰ ਮਰਜ਼ੀ ਫੜ ਕੇ ਲੈ ਜਾਓ, ਮਗਰ ਆਉਂਦੀ ਆ ਘੋੜੀ ਵਾਂਗੂ।
ਠੰਡੀ ਫਿਰ ਬਹੁਤ ਜ਼ਿਆਦੀ
ਮੋੜ ਲਿਆ ਜੱਟਾ।
ਭਲਾ ਭਲਾ ਨਿਆਣਾ ਫੜੀ ਫਿਰ ਐ ਕਰਮ ਵਾਲੀ ਐ ਥੋੜਾ ਪਾਜੂ।
ਹਾਂ, ਨਹੀਂ ਚੰਗੀ ਹੈ, ਚੰਗੀ ਹੈ, ਕੋਈ ਸ਼ੱਕ ਨਹੀਂ। ਮੈਂ ਦੁੱਧ ਵਾਲੀ ਆ, ਗਾਉਂ ਕਮਾਲਾ।
ਠੰਡੀ ਧੀਰੀ ਬੜੀ ਕਰਮ ਵਾਲੀ,
ਇੱਥੇ ਥਾਂ ਥੋੜਾ ਨਾ
ਲਓ ਵੀ ਸੱਜਣੋ, ਇੱਥੋਂ ਨਾ ਸਿਰ ਮੂੰਹ ਚੈੱਕ ਕਰਿਓ, ਅੱਖ ਪੂਰੇ ਕੰਮ ਦੀ ਆ ਤੇ ਹੋ
ਗੁਲਾਬੀ ਅੱਖ ਆ।
ਗੁਲਾਬੀ ਅੱਖ
ਸਕਦਾ ਬਾਬੇ ਦੀ ਕਿਰਪਾ ਕਿਤੇ ਹੋ ਗਈ ਤਾਂ ਕੱਟੀ ਆਪਾਂ ਨੂੰ ਨੀਲੀ ਦੀ ਦੇਗੀ ਤੇ ਸਵਾਦ ਹੀ ਆ ਜਾਊਗਾ।
ਇਹ ਤੁਹਾਨੂੰ ਪਤਾ ਅਸਲ ਭੂਰਿਆਂ ਦਾ ਰਵਾ ਬੜਾ ਚੰਗਾ ਏ, ਤੇ ਮੈਂ ਮਤਲਬ ਕਿ ਬੱਚਾ ਨੀਲੀ ਦਾ ਦਊਗੀ,
ਹਾਂ ਹਾਂ, ਨਹੀਂ ਬੱਚਾ ਨੀਲੀ ਦਾ ਦੇਊਗੀ, ਚਲੋ ਉਹ ਪਰਮਾਤਮਾ ਦੇ ਹੱਥ ਆ ਸੱਜਣੋ ਵੀ ਕੱਟਾ ਦਿੰਦੀ ਜਾਂ ਕੱਟੀ ਤੇ, ਪਰ ਮੈਂ ਚੰਗੀ ਆ, ਵਜਨ ਵਜੂਦ ਵਾਲੀ ਆ।
ਉਹ ਅੱਗੋਂ ਪਰਮਾਤਮਾ ਦੇ ਹੱਥ 'ਚ ਆ ਵੀ ਕੱਟਿਆ ਦੇਵੇ ਜਾਂ ਕੱਟੀ। ਵੇਖੋ ਮੈਂ ਮਤਲਬ ਕਿ ਵਿਚਾਰੀ ਜਿੱਧਰ ਨੂੰ ਮਰਜ਼ੀ ਇਹਨੂੰ ਕੋਈ ਭਲਾ ਨਿਆਣਾ ਤੋਰ ਕੇ ਲਈ ਫਿਰੇ, ਜਿੱਧਰ ਮਰਜ਼ੀ ਫੜੀ,
ਹਾਂ, ਨਹੀਂ ਜਿੱਧਰ ਨੂੰ ਮਰਜ਼ੀ ਰੱਸਾ ਫੜ ਕੇ ਲੈ ਜਾ।
ਠੰਡੀ ਬਹੁਤ ਆ।
ਹਾਂ, ਨਹੀਂ ਚੰਗੀ ਹੈ,
ਪਰ ਇਹਨੂੰ ਇੱਕ ਗੱਲ ਹੋ ਰਿਹਾ, ਭਾਵੇਂ ਜਨਾਨੀ ਚੋਲੇ ਤੇ ਭਾਵੇਂ ਬੰਦਾ ਚੋਲੇ।
ਠੀਕ ਆ, ਮਿਲਦੀ ਦਿਨਾਂ ਤੱਕ ਹੀ।
ਹਾਂਜੀ, ਮਿਲਦੀ ਦਿਨਾਂ ਤੱਕ ਮਹੀਨਾ ਕਿ ਉਹਨਾਂ ਪਹਿਲਾਂ ਛੱਡੀ, ਖੁਰਦੀ ਬੜੀ ਮੱਝ।
ਮਿਲਦੀ ਦਿਨਾਂ ਤੱਕ ਠੰਡੀ ਧੀਰੀ ਬੜੀ ਕਰ। ਇਹਦੇ ਮਾਲਕਾਂ ਦਾ ਦੱਸਿਆ ਡਾਇਮੰਡ ਦਾ ਸੀਮਨ ਲਵਾਇਆ ਇਹਨੂੰ, ਅੱਗੋਂ ਵਾਹਿਗੁਰੂ ਦੇ ਵਾਸ ਡਾਇਮੰਡ ਦਾ।
ਠੀਕ ਆ, ਠੀਕ ਆ, ਠੀਕ। ਅੱਛਾ, ਡਾਇਮੰਡ ਦਾ, ਕਿਆ ਬਾਤ ਆ।
ਹਾਂਜੀ,
ਤੇ ਜੱਟੋ ਫਿਰ ਰੇਟ ਇਹਦਾ ਪਾ ਦਿਓ ਕਰਾ ਪੜਾਕੇ।
ਰੇਟ ਤੇ ਮੈਂ ਤਾਂ ਲੱਖ ਦੀ ਸ਼ਾਹ ਦਾ,
ਹਾਂ, ਭਾਵੇਂ ਡੂੜ ਮੰਗ ਲਾ ਯਾਰ, ਹਨਾ ਵੀ?
ਪਰ ਆਪਾਂ ਉਹ ਮੁੱਲ ਨਹੀਂ ਕਰਨਾ ਵੀਰ। ਹਾਂਜੀ,
ਆਪਾਂ ਮੁੱਲ ਕਰਾਂਗੇ ਪਚਾਨਵੇਂ, ਨੱਬੇ ਤੇ ਪੰਜ।
ਕਿਉਂ ਜੀ? ਨੱਬੇ ਤੇ ਪੰਜ, ਤੇ ਉਹਦੇ ਚੋਂ ਠਾਹ ਨੂੰ ਕਿੰਨਾ ਆ ਜਾਈਏ ਜਗਦੀਪ? ਉੜਦੇ ਹੀ ਤੁਰੇ ਚੱਲ ਗਏ ਠਾਹ ਨੂੰ।
ਨੱਬੇ ਦੀ ਦੇ ਦਈਏ ਜੀ,
ਜਿਵੇਂ ਉਹ ਬਾਈ ਨੇ ਕਮੈਂਟ ਕੀਤਾ ਸੀ, ਕਹਿੰਦਾ ਵਧੀਆ ਗੱਲ ਆ, ਰੇਟ ਤੁਸੀਂ ਪਹਿਲਾਂ ਹੀ ਉੱਥੇ ਆ ਜਾਂਦੇ ਆ ਟਿਕਾਣੇ ਤੇ, ਤੇ ਫਿਰ ਲੈਣ ਲੱਗਿਆ ਸੌਖਾ ਹੋ ਜਾਂਦਾ।
ਹਾਂਜੀ, ਬਸ ਬਸ ਆਪਾਂ ਮੁੱਲ ਹੀ ਅੱਜ ਉਹਨਾਂ ਨੇ ਕਰਨੇ ਤੇ ਜਿਹੜਾ ਪਤਾ ਲੱਗ ਜੇ ਵੀ ਕੀਤੇ ਮੁੱਲ।
ਹਾਂ, ਵੀ ਅਗਲਾ ਦਾ ਯਾਰ ਐਂ ਹੁੰਦਾ ਵੀ ਪੈਸੇ ਸੈਂਡ ਕਰੀਏ ਉਹਨਾਂ ਤੇ ਮੱਝ ਚੜਾ ਲਿਆਈਏ।
ਨੱਬੇ ਦੀ ਦੇ ਦਈਏ ਜੀ। ਜਾਵੇ ਉੱਡਦੀ ਕਰਮ ਵਾਲੀ,
ਪੂਰੇ ਨੱਬੇ ਦੀ ਗਏ ਦੀ ਜਗਦੀਪ ਨੇ, ਯਾਰ ਇੱਕ ਹੋਰ ਛੱਡੂਗਾ।
ਪੂਰੇ ਨੱਬੇ ਦੀ। ਅੱਛਾ ਵੇ
ਹਾਂ ਨੱਬੇ ਚੋਂ
ਜਾਵੇ ਕਰਮ ਵਾਲੀ ਉੱਡਦੀ ਅਠਾਸੀ ਹਜ਼ਾਰ ਦੀ।
ਹਾਏ, ਨਹੀਂ ਠੀਕ ਆ,
ਹੈ ਦੋ ਛੱਡਦਾ ਹੀ ਮੁੰਡੇ ਨੇ, ਦੋ ਛੱਡਿਆ ਹੁਣ ਤੇ ਹੁਣ ਨਹੀਂ ਕੋਈ ਕਸਰ ਹੈਗੀ।
ਨਹੀਂ ਕੋਈ ਕਸਰ ਨਹੀਂ ਹੁਣ, ਅਸੀਂ ਵੀ ਨਹੀਂ ਕਹਿੰਦੇ।
ਇੰਨੇ ਦੀ ਮੈਂ ਨਹੀਂ ਬਾਹਰੋਂ ਮਿਲਣੀ ਅਠਾਸੀ ਹਜ਼ਾਰ ਦੀ,
ਕੱਦ ਵਜਨ ਵਾਲੀ ਪਿਓਰ ਨੀਲੀ ਦੀ, ਇੰਨੇ ਦੀ ਬਾਹਰੋਂ ਦੇਣੀ ਨਹੀਂ।
ਨਹੀਂ ਵੀਰੇ, ਆਪਾਂ ਕਹਿੰਦੇ ਹੀ ਨਹੀਂ ਹੁਣ, ਮੈਂ ਤਾਂ ਤੁਹਾਨੂੰ ਕਹਿੰਦਾ ਹੀ ਨਹੀਂ, ਰੇਟ ਹੀ ਨਹੀਂ ਕਹਿੰਦਾ ਤੁਹਾਨੂੰ ਹੁਣ।
ਦੋ ਘੱਟ ਨੱਬੇ ਦੀ ਤੁਹਾਨੂੰ ਪਤਾ ਕਿੰਨੇ ਦੇਣੀ ਮੈਂ। ਹਾਂਜੀ ਹਾਂਜੀ, ਫਿਰ ਨਿਸ਼ਾਨੀਆਂ ਪੂਰੀਆਂ ਕਵਰ ਕਰਦੀ ਜੋ।
ਠੀਕ ਆ, ਤੇ ਅੱਗੇ ਆ ਆ ਗਈ ਆ, ਕਿਹਦੀ ਕੀ ਡਿਟੇਲ ਆ?
ਜਮਾ ਟੇਢਾ ਚੀਰ ਕਰਮ ਵਾਲੀ ਦਾ। ਹਾਂਜੀ, ਇਹ ਝੋਟੀ ਮਤਲਬ ਕਿ ਦੂਜੇ ਸੂਏ ਸੁਣੀ ਆ ਤੇ ਮੀਡੀਅਮ ਕੱਦ ਆ, ਐਵੇਂ ਆਪਾਂ ਕਹੀ ਜਾਈਏ ਵੀ ਵੱਡੀ ਆ ਜਿਆਦੀ, ਮੀਡੀਅਮ ਕੱਦ ਆ।
ਦੂਜਾ ਸੂਆ। ਹਾਂ ਸੱਜਣੋ, ਇਹ ਨੋਟ ਕਰ ਲਿਓ, ਹਾਈਟ ਨਹੀਂ ਬਾਹਲੀ ਵੱਡੀ, ਕਿਤੇ ਘਰੋਂ ਸੋਚ ਕੇ ਤੁਰ ਪਓ ਵੀ ਬਾਹਲਾ ਵੱਡਾ ਕੱਦ ਆ।
ਤੇ ਵੇਖੋ ਸਿੰਘ ਸੁੰਗ ਚੰਗਾ ਲੱਗਾ ਲੱਗਾ।
ਸਿੰਘ ਚੰਗਾ, ਲੇਵੇ ਦੀ ਬਰੀਕੀ ਬਹੁਤ ਚੰਗੀ ਆ, ਚਮੜੀ ਪਤਲੀ ਦੀ ਆ, ਕਰ ਲਓ ਚੈੱਕ।
ਬਰੀਕੀ ਸਫਾਈਆਂ ਕਰਮ ਵਾਲੀ ਨੂੰ ਪੂਰੀਆਂ,
ਤੇ ਲੇਵਾ ਬਹੁਤ ਸੋਹਣਾ ਤਿਆਰ ਕਰ ਜੂਗੀ ਆਪਦੇ ਵਜੂਦ ਦੇ ਹਿਸਾਬ ਨਾਲ, ਵੇਖੋ। ਤੇ ਇਹ ਦਿਨ ਲੈ ਜੂ ਹਫਤਾ ਹਜੇ, ਹਨਾ?
ਸਾਰੀ ਬੈਗ ਬਣੂ ਕਰਮ ਵਾਲੀ। ਹਫਤਾ ਆਰਾਮ ਨਾਲ ਲੈ ਜੂਗਾ ਜੀ।
ਹਫ਼ਤੇ ਤੋਂ ਪਹਿਲਾਂ ਵੀ ਸੂ ਸਕਦੀ ਆ, ਹਫ਼ਤਾ ਵੀ ਖੜ ਸਕਦੀ ਆ
ਹਾਂ, ਤਿਆਰੀ ਕਰਦੀ ਆਉਂਦੀ ਹੈ ਹਨਾ,
ਹਾਂ, ਤਿਆਰੀ ਕਰਦੀ ਹੁੰਦੀ।
ਤਿਆਰੀ, ਪਰ ਸਫਾਈ ਵੇਖੋ ਕੱਟੀ ਨੂੰ, ਵੇਖੋ ਥੱਲੇ ਉਹ ਕਿੱਡੀ ਐ ਐ ਫਿਰ ਦੂਜਾ ਸੂਆ ਵੇਖੋ,
ਵਾਕਿਆ ਹੀ ਕੋਈ ਸ਼ੱਕ ਨਹੀਂ। ਸੂਆ ਦੂਜਾ ਤੇ ਇਹ ਲਵ ਇਹਨੇ ਦੁੱਧ ਪਹਿਲੇ ਸੂਏ ਕੀ ਦੱਸਿਆ ਦੇ ਮਾਲਕਾਂ ਨੇ, ਦੇਗੀ ਨੌ ਦਸ ਕਿਲੋ
ਨਿੱਕੀ ਸਿੰਗੀ ਜਮਾਂ।
ਇਹਨੇ ਦਸ ਕਿਲੋ ਦੁੱਧ ਕੱਢਿਆ ਕੱਟੀ ਨੇ।
ਕੱਢਿਆ ਹੋਊਗਾ। ਜਾਤ ਬਹੁਤ ਆ ਹਨਾ।
ਇਹ ਉਹ ਓਨੀ ਉੱਤੋਂ ਤੇ ਓਨੀ ਥੱਲੇ ਬੰਦੀ ਜੋ। ਹੁਣੇ ਵੇਖ ਲਓ ਕੀ ਬਣੀ ਫਿਰਦੀ ਹੈ, ਜੇ ਸ਼ਹਿਦ ਆਉਂਦਾ ਸ਼ਹਿਦ ਆਉਂਦਾ।
ਹਾਂ ਜਾ ਹਾਂ
ਆਪਾਂ ਬਾਰਾਂ ਨਹੀਂ ਆਉਂਦੇ, ਤੇਰਾਂ ਨਹੀਂ ਆਉਂਦੇ, ਠੰਡਾ ਲੀਟਰ ਦਸ ਲੀਟਰ ਇਹਦੇ ਮਾਲਕ ਨੇ ਦੱਸਿਆ ਕੱਢਿਆ ਪਹਿਲੇ ਸੇ
ਤੇ ਜਿਹੜੇ ਹਿਸਾਬ ਨਾਲ ਇਹਦਾ ਭਾਅ ਵਾ,
ਕੱਢਿਆ ਹੋਊਗਾ ਹਨਾ। ਤੇ ਇਹਦਾ ਭਾਅ ਕੀ ਕਰ ਦਈਏ ਫਿਰ? ਇੱਥੇ ਹੀ ਕਰ ਦਈਏ ਗਲੀ ਜੀ 'ਚ ਖੜ ਕੇ ਆਪਾਂ ਚੋਰੀ ਚੋਰੀ।
ਭਾਅ ਤੇ ਇਹਦਾ ਉੱਥੇ ਹੀ ਨਾਨੇ ਵਾਲੀ ਥਾਂ ਤੇ ਕਰਾਂਗੇ ਜਾ ਕੇ।
ਹਾਏ ਮੈਂ ਤਾਂ ਇੱਥੇ ਜੇ ਕਰ ਲਈਏ ਪੜਦੇ ਜੇ ਨਾ।
ਭਾ ਇਹਦਾ ਕਰਮਾਂ ਦਾ ਪੁੱਟਦੀਆਂ ਵਾਲੇ ਕਰਨਾ।
ਅੱਛਾ ਨਹੀਂ ਠੀਕ ਆ ਫਿਰ। ਵੇਖੋ ਸੱਜਣੋ ਥੱਲਿਓਂ ਚੰਗੀ ਆ ਕੱਟੀ, ਚਲੋ ਹਾਸਾ ਖੇਡਾ ਵੀ ਜ਼ਰੂਰੀ ਆ।
ਵੈਸੇ ਤਾਂ ਕੱਟੀ ਲੱਭ ਆ
ਤੇ ਬਾਕੀ ਜੇ ਹਿਸਾਬ ਜਿਹਦੇ ਪੈਸੇ ਲਾ ਕੇ ਆਪਾਂ ਦੁੱਧ ਪੀਣਾ ਹੋਇਆ ਤਾਂ ਹੋ ਸਕਦਾ ਵੀ ਆਪਣੀ ਗਲਾਰੀ ਇਹਨਾਂ ਨਾਲ ਅੜ ਜੇ ਇਹ। ਵੇਖੋ
ਇਹ ਅਰਜਣੀ ਵੀਰੇ, ਇੰਨੇ ਦਾ ਕੀ ਆਉਂਦਾ ਤੁਹਾਨੂੰ ਪਤਾ, ਤੋਕੜਾ ਵਿਕਣ ਦਈਆਂ ਵਾ।
ਹਾਂ ਵਾਕਿਆ ਹੀ
ਇਹਦਾ ਮੁੱਲ ਆਪਾਂ ਕਰਦੇ ਅਠਾਸੀ ਹਜ਼ਾਰ।
ਅੱਸੀ ਤੇ ਅੱਠ ਯਾਰ ਜ਼ਿਆਦੇ ਨਹੀਂ
ਹਾਂਜੀ, ਜ਼ਿਆਦੇ ਤੇ ਘਟਾ ਦਿੰਨੇ ਆ।
ਜਗਦੀਪ
ਚੁਰਾਸੀ ਹਜ਼ਾਰ ਦੀ ਦੇ ਦੇਗੀ, ਚੁਰਾਸੀ
ਹੈਂ?
ਚਾਰ ਢਾਦਾ ਮੁੰਡੇ ਨੇ,
ਚੁਰਾਸੀ ਹਜ਼ਾਰ ਦੀ,
ਦੋ ਹੋਰ ਢਾ, ਬਿਆਸੀ ਦੀ ਕਰ।
ਬਿਆਸੀ ਦੀ, ਉਹਦੇ ਚੋਂ
ਆ
ਜਾਵੇ ਉੱਡਦੀ ਕਰਮ ਵਾਲੀ ਅੱਸੀ ਦੀ ਦੇ ਦੇਗੀ।
ਲੈ ਪੂਰਾ ਪੂਰਾ ਅੱਸੀ ਕੰਮ ਚੱਲਣ ਦੇ ਫਿਰ ਬਰਾਬਰ ਤੇ ਹੀ।
ਹਾਏ ਅੱਸੀ ਅੱਸੀ ਹੋ ਗਈ ਅੱਜ।
ਅੱਜ ਅੱਸੀ ਅੱਸੀ ਹੋ ਗਏ।
ਕਰਮ ਵਾਲੀ ਸਾਰੀ ਬੈਗ ਬਣੂ ਬਰੀਕ ਚੂੜੀਆਂ ਵਾਲੀ ਐ
ਫਿਰ ਵੇਖੋ
ਵਾਕਿਆ ਕੋਈ ਸ਼ੱਕ
ਜਮਾ।
ਵੇਖੋ ਇੱਧਰ,
ਨਹੀਂ ਸੱਜਣੋ। ਬਾਕੀ ਫੋਨ ਲਾਇਓ ਕਿਉਂਕਿ ਮੌਕੇ ਤੇ
ਇੱਧਰ ਵੇਖੋ ਵਿਰਲਾ ਬੁਰਲਾ ਤੇ ਵੇਖੋ ਵਾਨਾ
ਕੋਈ ਵੀਰ ਭਰਾ ਸਾਂਭ ਵਾਲਾ ਖੜੇ, ਬਾਰਾਂ ਲੀਟਰ ਠੰਡਾ ਦੁੱਧ ਦੇ ਜਾਊਗੀ।
ਦੇ ਜੂਗੀ ਯਾਰ, ਕੋਈ ਸ਼ੱਕ ਨਹੀਂ। ਥੱਲਿਓਂ ਬਹੁਤ ਚੰਗੀ ਆ, ਚਮੜੀ ਪਤਲੀ ਦੀ ਆ,
ਬਹੁਤ ਚੰਗੀ ਆ। ਤੁਹਾਨੂੰ ਪਤਾ ਆਪਾਂ ਮਾੜਾ ਡੰਗਰ ਲੈਂਦੇ ਨਹੀਂ ਇਹਦੇ, ਲੈਣਾ ਚੰਗਾ ਵਾ ਤੇ ਪਰ ਜਿਹੜਾ ਵੀ ਅਗਲਾ ਜਾ ਕੇ ਆਖੇ ਵੀ ਲਿਆਂਦਾ ਵਾ ਕਿਆ।
ਨਹੀਂ ਲੈਂਦੇ।
ਵੇਖੋ ਪਤਲੀ ਚਮੜੀ ਦੀ ਕੱਟੀ।
ਹਾਂ ਨਹੀਂ ਚੰਗੀ ਆ।
ਤੇ ਇਹ ਤੇ ਮਤਲਬ ਕਿ ਦੋ ਭੈਣਾਂ ਦੇ ਫੋਨ ਆਏ ਸੀ ਵੀ ਲੱਭ ਕੇ ਦੋ ਵੀਰੇ ਮੀਡੀਅਮ ਕੱਦ ਦੀਆਂ ਦੋ ਕੁ ਝੋਟੀਆਂ।
ਹਾਂ ਠੀਕ ਆ,
ਇਹ ਫਿਰ ਮੈਂ ਲਿਆਂਦੀ ਤਾਂ ਕਰਕੇ ਫਿਰ ਲੱਭ ਕੇ ਵੀ ਆਪਾਂ ਸੁਥਰੀ ਲਿਆਂਦੀ ਹੈ।
ਨਹੀਂ ਠੀਕ ਆ। ਆ ਮੈਂ ਵੀ ਕਰਦੀ ਆ ਇਹਨੂੰ ਜਗਦੀਪ।
ਹਾਂਜੀ, ਇਹ ਆਪਾਂ ਛੱਡ ਹੀ ਦਿੰਦੇ ਆ।
ਨਹੀਂ ਨਹੀਂ ਇੱਥੇ ਖੜੀ ਰਹਿੰਦੇ ਹੁਣ ਇਹਨੂੰ।
ਵੇਖੋ ਕਮਲਾ ਗੁਲਾਬੀ ਆਖਿਆ ਝੋਟੀ ਦੀ।
ਹਾਂ ਨਹੀਂ ਵੇਖ ਲਈ ਵੇਖ ਲਈ ਵੇਖ ਲਈ। ਤੇ ਸੱਜਣੋ ਚੰਗੀ ਮੈਂ ਐ ਵੀ। ਬਾਕੀ ਤੋਰ ਤਾਰ ਤੁਹਾਨੂੰ ਚੈੱਕ ਕਰਾਤੀ।
ਕੱਦ ਵਜਨ ਪੂਰਾ ਕਰਮ ਵਾਲੀ ਨੂੰ ਐ।
ਤੇ ਆ ਕੱਟੀ ਆਪਾਂ ਪਸਮਾ ਕੇ ਇਹਦੀ ਦਿਖਾ ਦਿਓ ਇੱਕ ਫਿਰ ਤੋਰ ਦਿਖਾ ਦਿਓ ਚੈੱਕ ਕੱਟੀ।
ਕਿਹੜੀ? ਹਾਂ ਇਹ ਤੋਰ ਦੇ ਤੋਰ ਦੇ ਤੋਰ ਦੇ ਤੋਰ ਦੇ
ਹਾਂਜੀ, ਇਹ ਆਪਾਂ ਚੋਈ ਹੈ ਨਾ ਤੇ ਦਿਖਾ ਦਿਓ ਇੱਕ ਜੱਜਮੈਂਟ ਹੋ ਜਾਂਦੀ ਹੈ ਐਵੇਂ ਨਾ।
ਤੋਰ ਦੇ, ਜੱਜਮੈਂਟ ਹੋ ਜਾਂਦੀ ਆ। ਲਓ ਵੀ ਸੱਜਣੋ ਦੁਬਾਰਾ ਤੁਹਾਨੂੰ ਝੋਟੀ ਤਾਂ ਤੋਰ ਕੇ ਵਿਖਾਈ ਆ ਵੀ ਪਸਮਾ ਚ ਆ ਗਈ ਆ। ਵੇਖੋ ਲੇਵਾ ਕਿਵੇਂ ਕਰਮਾਂ ਵਾਲੀ ਜਗੀ ਆ। ਵੇਖੋ ਐ ਤਰਦੀ ਨਾ ਮੱਲਾਂ ਵਾਂਗੂ ਥੱਲਿਓਂ, ਦੁੱਧ ਚ ਆ ਕੇ ਹੋਰ ਵੀ ਜੋਬਨ ਫੜ ਗਈ ਆ।
ਮੰਗ ਬੜੀ ਵੀਰਾਂ ਭਰਾਵਾਂ ਦੇ ਨੇ, ਪਹਿਲਾਂ ਕੱਟੀ ਲੱਭ ਕੇ ਦਓ।
ਅਜੇ ਇੱਕ ਗੱਲ ਹੋਰ ਜੋ ਕੋਈ
ਚੌਗੀ ਮੂੰਹੋਂ
ਚੌਗੀ ਮੂੰਹ
ਵੀ ਵੀਰ ਆਪਣੇ ਤੋਂ ਲੈ ਜਾਏ, ਗਰੰਟੀ ਹੋਗੀ ਮੈਲਾ ਕੱਟੀ ਨੇ ਮਾਰਨਾ ਜੋ। ਅਜੇ ਅਜੇ ਮੈਲਾ ਨਹੀਂ ਮਾਰਿਆ ਕੱਟੀ ਨੇ, ਤੇ ਦੁੱਧੋਂ ਹੋਰ ਚੜੂਗੀ, ਪੰਦਰਾਂ ਕਿਲੋ ਦੁੱਧ ਦਊਗੀ ਕੱਟੀ,
ਮਾਰਨਾ ਮਾਰਨਾ ਕੋਈ ਸ਼ੱਕ ਨਹੀਂ ਹਜੇ। ਠੀਕ ਆ ਦੇ ਦੂਗੀ ਯਾਰ, ਬਾਰਾਂ ਤੇਰਾਂ ਤੋਂ ਤਾਂ ਟੁੱਟਦੀ ਨਹੀਂ।
ਟੁੱਟਦੀ ਨਹੀਂ ਹੈ। ਨਹੀਂ ਪਰ ਜਿੰਨਾ ਬੰਦਿਆਂ ਤੋਂ ਲਈ ਨਾ ਆਪਾਂ, ਉਹਨਾਂ ਦਾ ਰਿਕਾਰਡ ਬੜਾ ਮਈਆਂ ਦਾ, ਮਈਆਂ ਉਹਨਾਂ ਕੋਲ ਸਾਰੀਆਂ ਬੜੀਆਂ ਚੰਗੀਆਂ ਰਵਾ।
ਹਾਂ ਰਵਾ ਚੰਗਾ। ਲਓ ਵੀ ਸੱਜਣੋ ਇਹ ਇਹ ਸੀਗੇ ਪਸ਼ੂ ਲਵ ਤੇ ਜਗਦੀਪ ਕੋਲੇ ਜਿਹੜੇ ਆਪਾਂ ਨਾ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਤੇ
ਸਾਰਾ ਦੁੱਧ ਵਾਲਾ ਰਵਾ ਉਹਨਾਂ ਕੋਲ।
ਇਹ ਠੰਡੀ ਸੀਲ ਬੜੀ ਹੈ ਕੱਟੀ, ਜਿਸ ਤਰ੍ਹਾਂ ਮਰਜ਼ੀ ਇਹਨੂੰ ਕਰਮ ਵਾਲੀ ਨੂੰ ਇੱਧਰ ਦੇਖੋ, ਲੈ ਗਾਂ ਮਾਰ ਗਈ,
ਆ, ਕਵਰ ਕਰਤੇ ਆ। ਲੈ ਗਾਵਾਂ ਵਰਗੀ ਆ ਓਏ ਸੱਜਣੋ,
ਗਾਂ ਮਾਰ ਗਈ ਕਰਮਲ, ਜਦੋਂ ਮਰਜ਼ੀ
ਲੈ ਇੱਧਰ ਦੇਖੋ, ਇੱਧਰ ਦੇਖੋ
ਕਿਆ
ਧਾਰਾਂ
ਜਾ
ਬਾਤ ਆ,
ਮਾਰ ਲਓ।
ਲੈ
ਆਹ ਸਪਲਾਈ ਤਾਂ ਤੁਹਾਨੂੰ ਵਿਖਾਈ ਨਹੀਂ, ਮਸ਼ੀਨ ਹੀ ਆ।
ਲੈ ਵੇਖੋ
ਬਸ ਫਿਰ ਆਪਣੇ ਭੈਣਾਂ ਭਰਾਵਾਂ ਨੇ ਕਹਿਣਾ ਤੀਰ ਮਾਰਾ ਤਾਂ ਥੱਲੇ ਡੋਲੀ ਜਾਂਦਾ ਲਵ।
ਇਹ ਤਾਂ ਪਲੂਨ ਪਲੂਨ ਝੋਟੀ ਥੱਲੇ ਬਹਿ ਨਹੀਂ ਦਿੰਦੀ।
ਵੇਖੋ ਵੇਖੋ ਇਧਰ ਵੇਖੋ।
ਨਹੀਂ ਯਾਰ, ਕੋਈ ਸ਼ੱਕ ਨਹੀਂ ਹਨਾ, ਔਲ ਵਾਲੇ ਦਿਨਾਂ 'ਚ ਦਸ ਕਿਲੋ ਦੁੱਧ ਤੇ ਤੁਰੀ ਫਿਰਦੀ ਆ।
ਹਾਂਜੀ, ਸਟਾਰਟ ਹੀ ਨਹੀਂ।
ਧੰਨਵਾਦ ਆ ਸੱਜਣੋ, ਤੁਸੀਂ ਵੀਡੀਓ ਨੂੰ ਜਿਹੜਾ ਐਂਡ ਤੱਕ ਵੇਖਿਆ, ਤੇ ਮਿਲਦੇ ਆ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ।